ਤਿਆਰੀ ਆ ਪੂਰੀ? ਕੀ ਆ ਚਾਚੀ ਅੱਜ? ਹੈਂ? ਵਿਚੋਲਣੇ ਕੀ ਆ? ਵਿਚੋਲਣੇ ਦੱਸ।
ਹਾਂ, ਦਹੀਂ ਚੜ੍ਹਨ ਲੱਗਾ, ਬਰਾਤ ਮੁੰਡੇ ਸਾਡੇ ਦੀ ਅੱਜ।
ਹੈਂ?
ਦਹੀਂ ਚੜ੍ਹਨ ਲੱਗਾ, ਪਰ ਮੇਰਾ ਗਲਾ ਖਰਾਬ ਹੋਇਆ।
ਚੱਲ, ਤੁਸੀਂ ਕਿਹੜਾ ਸ਼ੋਅ ਲਾਉਣਾ ਉੱਥੇ ਜਾ ਕੇ?
ਮੇਰਾ ਗਲਾ ਸਰਬਾਲਾ।
ਆਹ ਸਰਬਾਲਾ ਵੇਖ ਲਓ। ਚਾਚੀ, ਜੇ ਅੱਜ ਇਹ ਰੋਇਆ ਨਾ ਸਰਬ ਦੇ ਵਿਆਹ ਵਾਂਗੂ, ਇਹਨੂੰ ਵੇਖੀਂ।
ਹੁਣ ਸਿਆਣਾ ਹੋ ਗਿਆ।
ਹੈਂ? ਇਹ ਨਹੀਂ, ਜਦੋਂ ਆਪਾਂ ਸਰਬ ਦੇ ਵਿਆਹ ਦੀ ਵੀਡੀਓ ਵੇਹਨੇ, ਇਹ ਰੋਂਦਾ। ਵੰਨ ਸਵੰਨਾ ਮੂੰਹ ਬਣਾਇਆ ਇਹਨੇ। ਨਹੀਂ, ਨੂਰਾ ਤੇ ਅਰਮਾਨ, ਵੇਖ ਲਾ ਫਿਰ ਨੂਰੇ ਨੂੰ ਬਣਾ ਦੇਣਾ ਈ ਅਸੀਂ। ਅੱਜ ਪੂਰਾ ਖੁਸ਼ ਹੋਇਆ ਮੁੰਡਾ ਐ। ਲੈ ਸਰਬਾਲਾ ਤੇ ਖੰਘੀ ਜਾਂਦਾ। ਪੱਗ ਫੇਰ ਕਿਹਨੇ ਬੰਨ੍ਹਣੀ ਸਰਬਾਲੇ ਦੇ? ਹੈਂ? ਤੇ ਮੇਰੀ ਸੁਣ ਲੈ ਗੱਲ, ਪੱਗ ਤੇ ਦਊਂ ਮੈਂ ਬੰਨ੍ਹ, ਤੇ ਸ਼ਗਨ ਅੱਧਾ ਅੱਧਾ ਹੋਣਾ ਈ। ਮਨਜ਼ੂਰ ਵਾ? ਹਨਾ, ਜਿਹੜੀ ਗੱਲ ਸੱਚੀ ਆ। ਇਹ ਸਰਬਾਲਾ ਵਾ ਇਹ।
ਪੈਸੇ ਜਿੰਨੇ ਝੋਲੀ ਚ ਹੋਏ, ਅੱਧੇ ਵੀਰ ਦੇ ਤੇ ਅੱਧੇ ਤੇਰੇ, ਹੈਨਾ?
ਮਨਜ਼ੂਰ ਵਾ? ਹੈਂ? ਵੇਖ ਲਾ ਪੱਕੀ। ਹੈਂ? ਪੱਕੀ ਗੱਲ ਆ ਨਾ?
ਗਾੜੀ ਅਸੀਂ ਕੀਤਾ ਵਾ।
ਬਸ ਠੀਕ।
ਹੈਗੀ ਚਾਚੇ ਦੀ ਕੁੜੀ ਐਡੀ ਕੁ।
ਐਡੀ ਕੁ। ਆ ਵੇਖ ਲਾ, ਮਨਜ਼ੂਰ ਵਾ ਨਾ? ਹੁਣ ਫੇਰ ਡੀਲ ਡਨ ਈ ਓ। ਆ ਲੈ ਡੀਲ, ਹੱਥ ਸੁੱਟ। ਆ ਸਾਰੇ ਇਹਨਾਂ ਵੀਡੀਓ ਵਾਲਾ ਵੇਖ ਲੈਣਾ ਤੈਨੂੰ ਹੁਣ। ਸਹੀ ਆ? ਚੰਗੀ ਤਰ੍ਹਾਂ ਸੁੱਟ ਮਾਮਾ, ਅੱਧਾ ਕਮਲਾਈ ਜਾਣਾ। ਚੱਲ ਫੇਰ ਪੱਕਾ ਈ ਫੇਰ ਹੁਣ। ਚੱਲ। ਹੈਂ? ਮੇਰੀ ਚਾਹ ਦੇ ਦੋ। ਚਾਹ ਲਾ ਜੱਸੇ ਨੂੰ ਫੋਨ ਚਾਚਾ।
ਆਸਟ੍ਰੇਲੀਆ ਵਾਲੀ ਨੂੰ।
ਆਹੋ, ਆਸਟ੍ਰੇਲੀਆ।
ਵਿਚਾਰਾ ਹੈ ਨਹੀਂ ਆ।
ਹਾਂ। ਆ ਵਿਆਹ ਵਾਲਾ ਪਹੁੰਚ ਕਰੇ ਮੁੰਡੇ ਦਾ ਪਾਪਾ ਜੀ ਫੋਨ ਲਾਉਣ ਲੱਗੇ ਜੇ ਘੋੜੀ ਵਾਲੇ ਨੂੰ, ਜੱਸਾ ਘੋੜੀਆਂ ਵਾਲਾ, ਬਾਬਾ ਬਕਾਲਾ ਸਾਹਿਬ। ਇਹ ਵਿਆਹ ਵਾਲਾ ਮੁੰਡਾ ਵੇਖੋ ਵੀਰ ਮੇਰਿਓ। ਹਾਏ ਮੁੱਛ ਵੇਖ, ਦੇ ਕਰ ਮੁੱਛ ਨੂੰ ਤਾ।
ਚਾਹ ਵੇਖ।
ਮੈਂ ਇਹਨੂੰ ਆਖਿਆ, ਮੈਂ ਚੱਲ ਛੱਡ ਨਾ, ਕੀ ਕਹਿਣਾ।
ਨਹੀਂ, ਕਹਿ ਦੇ ਹੁਣ।
ਨਹੀਂ, ਨਹੀਂ। ਹੈਂ? ਕਿੱਦਾਂ? ਠੰਡ ਲੱਗਣ ਡਈ ਆ? ਚੱਲ ਬਟਨੇ ਬੁਟਨੇ ਵਾਲੀ ਸੈਟਅਪ ਕਰੀਏ ਤੇਰਾ। ਕਿੱਥੇ ਆ? ਲਿਆ ਲਾਈਏ ਉੱਥੇ।
ਉਹ ਵੇ ਚਾਚੀ, ਚਾਚੀ।
ਨਹੀਂ, ਨਹੀਂ, ਉਹ ਜਿਹੜਾ ਸੈਟਅਪ ਡੈਕੋਰੇਸ਼ਨ ਵਾਲਾ ਵਾ।
ਡੈਕੋਰੇਸ਼ਨ ਲਾਉਣੀ ਏ?
ਲਾ ਲਈਏ ਪਿੱਛੇ ਹੁਣ।
ਆਹੋ ਕੇ ਲਾਈਏ ਕਿ।
ਓਏ, ਇਹਨੂੰ ਇੰਨਾ ਚਾਅ ਵਾ, ਮੈਂ ਕਿਹਾ ਸੈਟਅਪ ਮੈਂ ਕਰਦਾ ਵਾ। ਇੱਧਰ ਓਏ, ਆਪਣੇ ਉਹ ਬਟਨੇ ਦੀ ਡੈਕੋਰੇਸ਼ਨ ਆਪ ਹੀ ਚੁੱਕਣ ਤੁਰਿਆ ਜਾਂਦਾ। ਓਏ ਖਲੋ ਜਾ, ਇੰਨਾ ਚਾਅ ਕਾਹਤੋਂ ਕਰਨ ਡਿਆ ਵੀਰ?
ਜਦੋਂ ਤੂੰ ਆ ਵਿਆਹ ਵਾਲਾ। ਸੀ ਨਾ, ਉਦੋਂ ਤੂੰ ਸੁੱਤਾ ਸੀ, ਉਦੋਂ ਵੀ ਚਾਹੀਦਾ ਸੀ ਇੱਕ ਕਲਿੱਪ ਲੈਣਾ ਇਹਦਾ ਚੁੱਕਣਾ। ਆਂਹਦਾ ਟਾਈਮ ਨਾਲ ਕੰਮ ਕਰ ਲਈਏ, ਹੁਣ ਕਿਹਨੇ ਕਰਨਾ ਏ?
ਆ ਸਵੇਰੇ 4:30 ਵਜੇ ਉੱਠ ਕੇ ਬਹਿ ਗਿਆ, ਛੇਤੀ ਨਵ੍ਹਾਓ ਮੈਨੂੰ ਇਹ। ਚੱਲ ਖਲੋ ਯਾਰ ਪ੍ਰੀਤ, ਆਪਾਂ ਲਾਉਣੇ ਆ ਮੁੰਡੇ ਨੂੰ ਚਾਅ ਹੁਣ।
ਲੱਤ ਇਹਨਾਂ ਦੀ। ਹੈਂ? ਲੱਤ ਕਿਉਂ ਫੜ ਲੈ। ਬੱਲੀ ਸਿਰ 'ਚ ਮਾਰ ਲੈਣੀ ਏ। ਚੱਲ ਆ ਹੁਣ। ਤੂੰ ਵੀਡੀਓ ਬਣਾ ਓਏ।
ਆਇਓ ਡੋਗਰ। ਕਿੱਦਾਂ ਡੋਗਰਾ?
ਇਕੱਠਾ ਆ ਠੰਡ।
ਡੋਗਰ ਇਕੱਠਾ ਕੀਤਾ ਠੰਡ ਨੇ।
ਡੋਗਰ ਦਾ ਵੀ ਕਰਾ ਦੋਗੇ।
ਇੱਧਰ ਇਹ ਵਿਆਹ ਵਾਲਾ ਘਰ ਮੁੰਡੇ ਦੇ।
ਆ ਮੁੰਡੇ ਦੀ ਦਾਦੀ ਆ, ਦਾਦੀ, ਦਾਦੀ, ਮੁੰਡੇ ਦੀ ਦਾਦੀ ਜੀ। ਦਾਦੀ, ਦਾਦੀ ਕਿੱਦਾਂ ਇਹ?
ਵਧੀਆ, ਵਧੀਆ।
ਇੱਕ ਵਾਰ ਹੱਸ ਕੇ ਵਿਖਾ। ਆ ਦੰਦ ਵਿਖਾਤੀ ਓਏ।
ਦੰਦ।
ਚਾਚੀ ਬਹੁਤ ਕਤਲ ਕਰਦੀ, ਇੱਕ ਪਕੌੜੇ ਦੇ ਵਿੱਚ ਇੱਕ ਦੰਦ 50
ਉਹੀ ਕਰਦੀ ਆ, ਸਹੀ ਗੱਲ ਐ।
ਹੈਂ? ਚਲੋ ਛੇਤੀ ਲਾਓ ਹੁਣ, ਸੈਟਅਪ ਕਰ ਦਈਏ ਅਸੀਂ। ਆ ਜਾ। ਚਲੋ। ਉਹਦੀ ਚਾਅ ਵੇਖ ਕਿੱਦਾਂ ਵਾ ਭਾਈ, ਕਿੱਦਾਂ ਵਾ? ਇਹਨੂੰ ਚਾਅ ਵੇ ਆਪਣੀ ਡੈਕੋਰੇਸ਼ਨ ਆਪੇ ਚੁੱਕੀ ਲਿਆਉਂਦਾ। ਅੱਗੇ ਮੈਂ ਕਿਹਾ ਲਿਆ ਮੈਂ ਲਾਉਂਦਾ, ਨਹੀਂ ਆਂਹਦਾ ਮੈਂ ਲਾਉਂਦਾ ਵਾ। ਆਪਣਾ ਡੈਕੋਰੇਸ਼ਨ ਕਰੀਏ। ਆ ਫੜੀਂ ਮਾਮਾ, ਇੱਕ ਮਿੰਟ ਮੈਂ ਲੈ ਆਵਾਂ। ਉਰੇ ਅਮਰੀਤ। ਇੱਥੇ ਆ। ਥੋੜਾ ਹੀ ਆ, ਕੱਲਾ ਚੁੱਕ ਲਿਆ। ਥੋੜਾ ਹੀ ਆ। ਮੈਂ ਸਰੀਰ ਠੰਡਾ ਵਾ, ਸਰੀਰ। ਓਹ ਹੋ ਹੋ, ਤੇਰਾ ਭਲਾ। ਚੱਲ ਆ ਜਾ। ਇਹ ਬੰਨ੍ਹਿਆ ਬੜਾ ਦੇਸੀ ਜਿਹੇ ਕਰਦਾ ਉਹਨੇ। ਹਰਪ੍ਰੀਤ ਆ ਓਏ। ਆ ਕਿੱਡਾ ਕਾਲਾ ਵਾ ਇੱਧਰ ਓਏ, ਆਪੇ ਖੋਲ੍ਹਣ ਨੂੰ ਪੈਣ ਡਿਆ। ਇੱਧਰ ਕਿੱਡਾ ਕਾਲਾ ਭਾਈ ਆ।
ਲੱਗਾ
ਹੈ। ਫੜ, ਫੜ, ਫੜ। ਕਿੱਦਾਂ ਪੈਂਦਾ ਓਏ?
ਇਹਨੇ ਕਿਹੜਾ ਕਹਿਣਾ ਵਿਚਾਰੇ ਨੇ।
ਹਾਂ ਕਰ ਦੇ ਨਾ।
ਨਹੀਂ ਨਾ, ਮੈਂ ਪਾ ਦੇ।
ਉਧਰੋਂ ਚੱਕ। ਆ ਲੈ, ਆ ਲੈ।
ਬਾਬਾ ਇੱਥੇ ਫੜ ਕੇ ਖਲੋ ਜਾ। ਇਹਦਾ ਨਾਂ ਬੜੇ ਨੇ ਇੱਕ ਬਾਬਾ। ਕਦੀ ਸਾਰੇ ਨਾਂ ਇਹਦੇ
ਚੱਲ ਚੱਕ।
ਉਸੇ ਨਾਲ ਲਾਉਣਾ ਫੇਰ ਜਿੱਥੇ ਅੱਗੇ ਲੱਗਾ ਸੀ।
ਅੱਛਾ, ਛਤਰੀਆਂ ਕਿੱਥੇ ਲਾਉਣੀਆਂ ਨੇ?
ਆਲਾ ਕੰਮ ਬੀਬੀ ਦੇ ਨਾ ਡੇਪੇ।
ਨਹੀਂ, ਨਹੀਂ,
ਮਾੜੇ ਪੈਰ ਕੱਢ ਨਾ, ਬਸ। ਬਸ ਠੀਕ ਆ। ਫੁੱਲ ਜਿਹੇ ਲਾ ਦੇ।
ਨਹੀਂ, ਇਹਨੂੰ ਗਾਂਹ ਨੂੰ ਕਰਨਾ ਚਾਹੀਦਾ
ਇੱਥੇ ਲਿਖਣਾ ਨਹੀਂ ਆਂਦਾ ਹੀ।
ਪਤਾ ਨਹੀਂ ਮੈਨੂੰ, ਇਹਨੂੰ ਹੀ ਦੇ ਕੇ ਗਿਆ ਸੈੱਟ।
ਇਹ ਛਤਰੀ ਕੋਈ ਆ?
ਉਹ ਫੜ ਕੇ ਲਿਆ ਛਤਰੀਆਂ। ਮੁੰਡੇ ਨੂੰ ਨਾ ਇੰਨਾ ਚਾਅ ਵੇ, ਆਪ ਗਾੜੀ ਗਾੜੀ ਹੋ ਕੇ ਤੁਰਿਆ ਫਿਰਦਾ ਵਾ।
ਕੁੱਤਾ ਇਹ ਬੱਝ ਜਾਂਦਾ ਵਾ, ਆ ਜਾਓ ਹੁਣ।
ਓਏ ਵੇਖ ਕਿੱਡੀ ਕਾਹਲੀ ਪਈ ਆ।
ਆ ਜਾਓ ਹੁਣ, ਆਂਦਾ ਆ ਜਾਓ ਹੁਣ। ਨਹੀਂ, ਬਾਜਰਾ ਬੱਜੀ ਬੰਨ੍ਹ ਦਾਂਗੇ। ਦਿਨ ਲੌਂਗ। ऐसे घूमनी चाहिए ये, ऐसे, ऐसे।
ਇਹਨਾਂ ਦਾ ਉਹਦਾ ਮਤਲਬ ਕੀ ਹੈ? ਐ ਲਾਉਣ ਨੂੰ ਕਿਹਾ ਸੀ।
ਕਿੱਥੇ ਚਪੇੜ ਮਾਰੂ, ਪੈਰ ਨਾ ਰੱਖ, 36 ਯਾਰ ਬੌਕਰ ਫੇਰਤੀ ਉੱਤੋਂ ਦੀ ਉਹਨਾਂ ਨੇ।
ਮਾਮਾ, ਪੈਰ ਰੱਖੀ ਜਾਂਦਾ ਉੱਤੇ, ਨਹੀਂ ਨਾ ਰੱਖਣਾ। ਪੈਰ ਰੱਖਦਾ ਉੱਤੇ। ਕਿੱਥੇ? ਉਹ ਇੱਥੇ ਦਹੀਂ ਵਾਲੇ ਥਾਂ ਤੇ।
ਆਹ ਉੱਥੇ ਹੁਣ ਲੱਖਾਂ ਦੁਨੀਆ ਨੇ ਰੱਖ ਲਏ।
ਲੈ ਦੇ ਜਵਾਬ।
ਇਹਦਾ ਤੇਰਾ ਨਹੀਂ ਰੱਖਣਾ।
ਤੁਹਾਡੇ ਮੂਵੀ ਵਾਲੇ ਆਂਦੇ ਸੀ, ਪਾਣੀ ਪੂਣੀ ਫੇਰ ਕੇ ਤੇ ਉੱਤੋਂ ਦੀ ਲੰਘ ਜਾਂਦੇ।
ਹੋਰ ਕੀ, ਐਵੇਂ ਥੋੜ੍ਹੀ। ਇਹ ਨਾ ਪਰਸੋਂ ਬਰਾਤ ਲਾ ਗਏ। ਪਰਸੋਂ ਕਿੰਨੇ ਦਿਨ ਹੋ ਗਏ? ਵਾਹਵਾ ਦਿਨ ਹੋ ਗਏ ਬਰਾਤ।
ਦਾ ਤੇਲ ਪਾਇਆ ਸੁਲਤਾਨਪੁਰ ਲੋਧੀ ਦਾ ਇਹਨੇ।
ਗਿਆ ਸੁਲਤਾਨਪੁਰ ਲੋਧੀਆਂ।
500 ਤੇਲ ਲੱਗਾ।
500 ਦਾ ਵੀ ਨਹੀਂ ਲੱਗਾ।
500 ਦਾ ਪੈਟਰੋਲ ਵਾ, 8 ਤੋਂ ਐਵਰੇਜ ਵੱਧ ਨਹੀਂ ਦਿੰਦੀ।
ਜੇਹੜਾ 1100 ਸੰਗਲ ਲਿਆ।
ਚਾਹੇ ਏਦਾਂ ਕਰੋ, 2 ਲੀਟਰ ਤੇ ਪੈਟਰੋਲ ਪਾ ਦੋ ਲਿਆ ਕੇ ਗੱਡੀ 'ਚ।
ਹਾਂ, ਹੁਣ ਕਮ ਸੇ ਕਮ ਇਹਦੇ ਨਾਲ ਤੇ ਇੰਨਾ ਕੁ ਚਾਹੀਦਾ ਭਾਈ, 5-7 ਲੀਟਰ ਨਾਲ ਹੀ। ਇਹ ਤੁਰਿਆ ਨਹੀਂ ਉਹਨਾਂ ਦੇ ਬੂਹੇ ਅਗਾੜੀ ਓਨਾ ਚਿਰ। ਆਹ ਬੰਦਾ ਨਾ, ਇਹ ਬੰਦਾ ਨਾ ਸਾਈਆਂ ਲਾਉਂਦਾ ਮੁੰਡਾ, ਇਹਦੇ ਕੋਲ ਗੱਡੀ ਆ, ਪਰ ਪਰਸੋਂ ਚੌਥ ਕਿਸੇ ਬੰਦੇ ਦੀ ਬਰਾਤ ਲਾ ਕੇ ਆਇਆ।
ਹੈਂ?
ਆਪਣੀ ਆ।
ਗਿਆ ਸੁਲਤਾਨਪੁਰ ਲੋਧੀਆਂ।
ਹੁਣ ਚੇਤਾ ਆਇਆ, ਸਾਈਕਲ ਆਪ ਹੀ ਸੁੱਟਿਆ ਕੱਲ੍ਹ।
ਰੱਜਿਆ ਨਾ ਗੱਲ ਦਾ ਜਰਾ, ਸਵੇਰੇ ਸਵੇਰੇ ਆਂਹਦਾ ਮੇਰੇ ਇੱਧਰ ਨਾੜਾਂ ਚੜ੍ਹੀਆਂ ਤੇ।
ਹਾਂਜੀ, ਪਹੁੰਚ ਚੁੱਕੇ ਜੇ?
ਆ ਜਾ ਭੈਣ ਜੀ।
ਆਈ ਮੋਟੇ ਕੀ ਮਦਰ ਆ ਗਈ ਏ। ਓ ਚੰਦ, ਉਹ ਕਿੱਥੇ ਆ ਤੇਰਾ, ਉਹ ਜਿਹੜਾ ਉਹ ਕੀ ਉਹ ਫੜਾਉਂਦੇ ਹੁੰਦੇ ਹੱਥ ਜਿਹੇ ਚ ਉਹ ਪਲੇਟ ਜਿਹੀ, ਉਹ ਵੀ ਹੈਗੀ ਭਲਾ?
ਉਹ ਦੇ ਗਿਆ ਕਿ ਲੈ ਗਿਆ ਸੀ ਉਹ ਖੱਟੀ ਜਿਹੀ?
ਕਿਹੜੀ ਪਲੇਟ?
ਜਿਹਦੇ ਚ ਦਹੀਂ ਦੁਹੀਂ ਸਾਰਾ ਸਮਾਨ ਰੱਖਿਆ।
ਉੱਤੇ ਪਈ ਉਹ।
ਜਾ ਲਾਹ ਭਲਾ, ਲਾਹ ਭਲਾ।
ਹਲਦੀ ਲਾ ਦੇ ਉੱਤੋਂ, ਪੁੱਟ ਦੇਣੇ ਆ ਉੱਤੋਂ।
ਹਲਦੀ ਲਿਖਿਆ ਵਾ ਤੂੰ ਹਲਦੀ ਪੁੱਟ ਦੇ ਪਏ, ਹੋਰ ਕੀ ਆ?
ਕਿੱਥੇ ਲਿਖਿਆ ਹਲਦੀ?
ਉਹ ਜਿਹੜੀ ਬਟਲਾ ਜਿਹਾ ਦੇ ਕੇ, ਪਲੇਟ ਜਿਹੀ ਦੇ ਕੇ ਗਏ ਮੁੰਡੇ ਨੂੰ। ਬਹਿ ਜਾਓ, ਮੁੰਡਾ ਤੁਹਾਡੇ ਨਾਲੋਂ ਕਾਹਲਾ, ਉਹ ਤੇ ਉਡੀਕਣ ਡਿਆ ਤੁਹਾਨੂੰ। ਕੀ ਕਰੂਗਾ, ਕੀ ਕਰੂਗਾ? ਉਹ ਕੀ ਹੁੰਦਾ ਵਾ? ਚੌਂਕ ਪੂਰਨਾ?
ਭੈਣੇ ਮੇਰੀਏ।
ਚੌਂਕ ਚੌਂਕ।
ਥਾਲੀ ਕਿੱਥੇ ਆ? ਥਾਲੀ ਲਿਆਉਣੀ। ਉਹ ਆਪੇ ਲਿਆਊਗੀ, ਉਹ
ਤੇ ਟੰਗੀ ਸੀ।
ਬਣੀਆਂ ਆ ਜਾਇਆ ਕਰ।
ਚੌਂਕ ਪੂਰਿਆ ਗਿਆ ਜੇ। ਚੌਂਕ ਕਹਿੰਦੇ ਚੌਂਕ।
ਹਾਂ, ਤੂੰ ਚੌਂਕ ਕਹੀ ਜਾ ਮੋੜ
ਕੀ? ਕੀ ਮੰਮੀ? ਚੌਂਕ ਕਿ ਚੌਂਕ ਆ? ਚਾਚੀ ਚੌਂਕ ਚੌਂਕ ਕਰੀ ਜਾਂਦੀ ਆ।
ਮੋੜ ਵਾਲਾ ਚੌਂਕ ਕਹੀ ਜਾ।
ਚੌਂਕ ਕਿ ਚੌਂਕ?
ਚੌਂਕ।
ਚੌਂਕ, ਚੌਂਕ, ਹੁਣ ਸਾਨੂੰ ਨਹੀਂ ਪਤਾ ਤੁਹਾਨੂੰ ਕੀ ਸੁਣਦਾ।
ਚੌਂਕ ਹੀ ਆ ਮਾਮਾ, ਉਹ ਚੌਂਕ ਚੌਂਕ ਕਰੀ ਜਾਂਦਾ।
ਚੌਂਕ। ਹੈਂ? ਮਾਸੀ ਦੱਸ, ਮਾਸੀ ਦੱਸੇ।
ਹਾਂ, ਚੌਂਕ ਆ, ਚੌਂਕ ਪੂਰਿਆ ਗਿਆ ਜੇ। ਚੌਂਕ ਦਿੱਤਾ ਪੂਰ। ਚੱਲ ਬਹਿ ਜਾ ਵੀਰ।
ਤੇ ਫੁੱਲ ਬੂਟੀਆਂ ਆਉਣੀਆਂ ਵਾ।
ਅੱਛਾ, ਹਲੇ ਕਲਾਕਾਰੀ ਹੋਣੀ ਆ।
ਹਾਂਜੀ, ਅਜੇ ਕਲਾਕਾਰੀ ਹੋਣੀ ਆ।
ਆਂਟੀ ਫੇਰ ਢਿੱਲੀ, ਮੁੰਡਾ ਕਾਹਲਾ ਸਾਡਾ।
ਮੁੰਡੇ ਨੂੰ ਸੌਣ ਦਿੱਤਾ ਨਾ ਮੈਂ ਹੋਰ।
ਮੁੰਡੇ ਨੂੰ ਆਪ ਹੀ ਨਹੀਂ ਦੀਂਹਦਾ, ਸੌਣ ਕਾਹਦਾ ਨਹੀਂ ਵੇਖਦਾ।
ਰੁਕ ਜਾ, ਰੁਕ ਜਾ।
ਕਿਆ ਹੀ ਬੜਾ।
ਇਹ ਚੀਜ਼ਾਂ ਗਾਂਹ ਗਾਂਹ ਕਿਸੇ ਨੂੰ ਪਤਾ ਹੀ ਨਹੀਂ ਰਹਿਣੀਆਂ ਕਿੱਦਾਂ ਕਰੀਦੀਆਂ ਵਾ। ਓਏ ਮੈਂ ਕਹਿਣ ਡਿਆ, ਗੱਲ ਸੁਣ, ਆ ਗਾਂਹ ਗਾਂਹ ਕਿਸੇ ਨੂੰ ਪਤਾ ਨਹੀਂ ਰਹਿਣਾ ਲੱਗਦਾ।
ਤੂੰ ਜਾ ਸਿੱਖਦਾ ਨਾ, ਤੇ ਤੇਰਾ ਵਲੌਗ ਬਣਾਇਆ ਕਰਾਂਗੇ ਤੇ ਤੂੰ ਬਣਾਇਆ ਕਰੀਂ
ਵਲੌਗ ਮੈਂ ਤਾਂਹੀਓ ਹਨਾ।
ਇਹ ਕਈ ਕੜਛੀ ਜਿਹੀ ਰੱਖ ਕੇ ਬਣਾਉਣੀ ਆ।
ਕੀ ਰੱਖ ਕੇ?
ਕੜਛੀ।
ਕੜਛੀ? ਹਾਂ, ਤੇਰੇ ਮੂੰਹੋਂ ਸੁਣਿਆ ਮੈਂ ਤੇ।
ਗਲਾਈ ਜਿੱਦਾਂ ਫੁੱਲ ਬੂਟੀਆਂ ਜਿਹੀਆਂ ਵਾਹੁਣ ਨੂੰ ਨਾ, ਉਹ ਕੜਛੀ ਰੱਖ ਕੇ ਬਣਾਉਂਦੀ ਆ। ਸਾਲਿਆ ਕਿਉਂ ਹੁੰਦੀ? ਉਹ ਸਾਲਿਆ ਛਿੱਪੀ ਹੁੰਦੀ ਆ। ਤੇ ਕੜਛੀ ਨਾਲ ਰੋਟੀ ਲਾਈ।
ਕੜਛੀ ਨਾਲ ਰੋਟੀ ਲਾਈ ਦੀ।
ਆਹ ਪਾਈ ਦੀ ਆ।
ਆਂਹਦਾ ਕੜਛੀ ਨਾਲ ਰੋਟੀ ਲਾਈ ਦੀ ਆ।
ਆਹ ਪਾਈ ਦੀ ਆ।
ਪਾਈ ਦਾ ਤੇ ਤੂੰ ਕਿਹਾ ਨਹੀਂ।
ਕੜਛੀ ਨਾਲ ਸਬਜ਼ੀ ਪਾਈ ਦੀ ਆ, ਰੋਟੀ ਥੋੜ੍ਹੀ।
ਸਬਜ਼ੀ ਕਿਹਾ।
ਤੂੰ ਰੋਟੀ ਕਿਹਾ।
ਚਾਚੀ, ਚਾਚੀ, ਤੁਸੀਂ ਠੰਡੇ ਪਾਣੀ ਦਾ ਨਾਂ ਲੈ ਕੇ ਪਹਿਲੇ ਡਰਾ ਦੋ।
ਬਾਬਾ ਨਹਾ ਕੇ ਨਾ ਆਵੇ ਅੰਦਰ ਜਾ ਕੇ।
ਉਹ ਬਾਵੇ ਦਾ ਛੱਡ, ਉਹ ਵਿੱਚੋਂ ਉਹ ਕੀ ਕਹਿੰਦੇ, ਓਏ ਸਰਬਾਲਾ।
ਸਰਬਾਲਾ ਇਕੱਠਾ ਜੇ। ਸਰਬਾਲਾ ਕਹਿੰਦਾ ਨਹਾ ਕੇ ਆਇਆ ਵਾਂ।
ਹਾਂ, ਜਿੱਦਾਂ ਸਰਬ ਦੇ ਵਿਆਹ ਤੇ
ਰੋਂਦਾ ਹੀ ਰਿਹਾ ਇਹ ਕੰਜਰ।
ਮੈਂ ਓਦਾਂ ਦਾ ਨਾ ਕਰ ਛੱਡੀ।
ਉਹ ਰੋਣ ਡਿਆ ਪਿਆ ਵੀ ਨਹਾਉਣਾ ਪੈਣਾ ਹੋਵੇ।
ਤੁਸੀਂ ਰਵਾ ਦੇਣਾ ਮੁੰਡੇ ਨੂੰ। ਉਹਨੇ ਨਹੀਂ ਰੋਣਾ। ਅਗਲੇ ਨੇ ਪੈਂਟ ਕੋਟ ਲਿਆਂਦਾ ਵਾ।
ਚਲੋ ਬਾਬਾ ਸਾਹਿਬ।
ਮੁੰਡੇ ਦਾ ਮਾਮਾ।
ਬੀਬੀਆਂ ਕਰਾਉਣ ਦੋ।
ਆਪਾਂ ਪਿੱਛੇ ਜਿਹੇ ਹੋ ਕੇ ਖਲੋਤੇ ਰਹੀਏ, ਤੁਹਾਨੂੰ ਮੈਂ ਦੱਸਾਂ।
ਇੱਥੇ ਦੇਖੋ ਸਾਹਮਣੇ ਸਾਰੇ ਨੇ, ਇੱਥੇ ਦੇਖੋ ਜੀ।
ਹਰਪ੍ਰੀਤ, ਤੂੰ ਪਿੱਛੇ ਹੋ ਕਹਿੰਦੇ।
ਕੋਈ ਨਹੀਂ, ਜਨਵਰੀ ਤੁਸੀਂ ਕਹਿਣਾ ਆਂਟੀ ਲਾਗੇ ਆ, ਹੁਣ ਤੂੰ ਪਿੱਛੇ ਕਰਦਾ ਹੈਂ, ਉਦੋਂ ਤੈਨੂੰ ਦੱਸਾਂ।
ਲਾਓ ਆਂਟੀ, ਕਰੋ ਸ਼ੁਰੂ।
ਚਲੋ ਜੀ।
ਆਓ ਅੰਕਲ ਜੀ, ਨਾਲ ਆਇਓ ਜੀ। ਹਾਂਜੀ, ਸਾਹਮਣੇ ਵੇਖਿਓ ਅੰਕਲ ਜੀ। ਥੋੜਾ ਜਿਹਾ ਅੱਗੇ ਨੂੰ ਆਇਓ। ਹਾਂਜੀ, ਦੇਖਿਓ ਸਾਹਮਣੇ ਜੀ।
ਤੇਰਾ
ਠੀਕ ਹੈ ਜੀ।
ਤਾਈ, ਇਹਨਾਂ ਨੂੰ ਤੇ ਰਿਸ਼ਤਾ ਹੀ ਨਹੀਂ ਪਤਾ ਕੀ ਆ ਤੇ ਕੋਈ ਭੂਆ ਕਹੀ ਜਾਂਦਾ, ਕੋਈ ਮਾਸੀ ਕਹੀ ਜਾਂਦਾ। Daddy, daddy.
ਤੇਰੀ ਵਿਚੋਲਣ ਸੁਹਾਗਣ।
ਅੰਕਲ ਜੀ, ਇੱਧਰਲੇ ਬੰਨੇ ਆ ਜਾਓ ਤੁਸੀਂ, ਇੱਧਰ ਨੂੰ ਆ ਜਾਓ ਥੋੜਾ। ਅੰਕਲ, ਆਹ ਵਾਲਾ ਹੱਥ ਰੱਖਿਓ ਸਿਰ ਤੇ ਜੀ, ਆਹ ਵਾਲਾ। ਹਾਂਜੀ, ਇੱਥੇ ਆਂਟੀ ਪਿੱਛੇ ਹੋਇਓ ਥੋੜਾ ਜਿਹਾ, ਥੋੜਾ ਨਾਲ ਹੋ ਜਾਓ ਅੰਕਲ। ਦੇਖਿਓ ਸਾਹਮਣੇ ਜੀ।
ਕਿਹਨੂੰ, ਅਰਮਾਨ ਨੂੰ?
ਮਾੜਾ ਮਾੜਾ ਪਿੱਛੇ ਕਰਾ ਦੇ ਯਾਰ।
ਰੋਣਾ ਬੜਾ ਨੇ।
ਆਂਟੀ ਨੂੰ ਵੀ ਕਰਾ ਥੋੜਾ ਪਿੱਛੇ, ਉਹਨਾਂ ਨੂੰ ਵੀ ਕਰਾ ਦੇ। ਭਾਜੀ, ਆਹ ਲਾਹ ਦਿਓ ਫੁਲਕਾਰੀ ਨੂੰ, ਫੁਲਕਾਰੀ ਲਾਹ ਦਿਓ, ਹੋ ਗਿਆ।
ਲਾ ਲਓ ਫੁਲਕਾਰੀ ਕਹਿੰਦੇ। ਮੁੰਡੇ ਰਿਲੈਕਸ ਹੋਣ। ਸਰਬਾਲਾ ਕਿੱਥੇ ਆ? ਆਹ ਕੀ ਚੱਲਣ ਡਿਆ ਵਾ?
ਥੋੜਾ ਅੱਗੇ ਨੂੰ ਆਇਓ, ਥੋੜਾ ਇੱਧਰ ਹੋ ਜਾਓ, ਇੱਧਰ ਆਓ, ਥੋੜਾ ਇੱਧਰ ਹੋ ਜਾਓ, ਥੋੜਾ ਇੱਧਰ ਹੋ ਜਾਓ।
ਫੜ ਜਾਂਦੀ ਆ।
ਦੇਖਿਓ ਸਾਹਮਣੇ ਭਾਜੀ ਇੱਥੇ।
ਅੱਛਾ, ਗੱਲ ਇੰਨਾ ਬਣਾਉਣੀ ਮੈਂ ਆ। ਚਾਚਾ ਹੀ ਖਾ ਗਿਆ ਹੁੰਦਾ ਵਾ।
ਹਾਂਜੀ, ਦੇਖਿਓ ਸਾਹਮਣੇ, ਥੋੜਾ ਅੱਗੇ ਨੂੰ ਆਇਓ ਤੁਸੀਂ। ਆਂਟੀ, ਥੋੜਾ ਪਿੱਛੇ ਹੋਇਓ। ਹੁਣ ਇੱਧਰੋਂ ਪਿੱਛੇ ਕਰਾਇਓ। ਪਿੱਛੇ ਹੋ ਯਾਰ।
ਚਲੋ ਭਾਈ।
ਭਾਜੀ, ਅੱਗੇ ਆਇਓ।
ਆ ਗਿਆ, ਆ ਜਾ।
ਆਂਟੀ, ਪਿੱਛੇ ਹੋ ਜਾਓ। ਆਂਟੀ ਜੀ, ਆ ਪਿੱਛੇ ਕਰਾਈ ਯਾਰ। ਆਂਟੀ, ਪਿੱਛੇ ਹੋ ਜਾਓ ਥੋੜਾ। ਆਂਟੀ, ਪਿੱਛੇ ਹੋ ਜਾਓ। ਭਾਈ, ਦੇਖਿਓ ਸਾਹਮਣੇ। ਭਾਈ, ਦੇਖਿਓ ਸਾਹਮਣੇ ਇੱਥੇ। ਸਾਹਮਣੇ ਦੇਖਿਓ।
ਜੈਕਾਰੇ ਬੁਲਾਵੇ, ਨਿਹਾਲ ਹੋ ਜਾਵੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਇਹਨੂੰ ਇੱਜ਼ਤ ਨਹੀਂ ਪਾਈ ਦੀ।
ਹੁਣ ਨਹੀਂ ਬੋਲਣਾ ਕੋਈ।
ਹੋਇਆ ਕਿ ਨਹੀਂ ਚੁੱਪ?
ਹੈਂ? ਆਪਣੀ ਇੰਦਰਜੀਤ ਨਿੱਕੂ ਵਰਗੀ ਬੰਨ੍ਹਦਾ ਈ ਉਹਦੇ, ਤੂੰ ਭਾਜੀ ਬਣਾਉਣਾ ਵੇਖ ਲਾ।
ਚਾਚਾ ਵੀ ਬੰਦਾ ਮਾਰ ਪਰਨਾ ਬੰਨ੍ਹਿਆ ਤੂੰ।
ਆਹੋ, ਵੇਖ ਤਿੱਖਾ।
ਹੈਂ? ਮੈਂ ਉਹ ਕਹਿਣ ਡਿਆ, ਫੁੱਫੜ ਚਾਚੇ ਸਾਰੇ ਸੁਹਾਗੇ ਕਰੀ ਜਾਂਦੇ।
ਉਹ ਸੁਹਾਗਾ ਪਿਆ।
ਸਭ ਕੁਝ ਸੁਹਾਗਾ ਸੁਹਾਗਾ ਕਰੀ। ਆ ਚਿੱਟਾ ਵਾ ਕਿ ਬਰਾਊਨ ਆ? ਬੁੱਢੇ ਹੋ ਗਏ ਯਾਰ। ਸਰਬਾਲੇ ਨੂੰ ਹੋਣਾ। ਓਏ, ਸਰਬਾਲਾ ਪਹੁੰਚ ਚੁੱਕਾ। ਸਰਬਾਲਾ ਸਾਹਿਬ, ਸਰਬਾਲਾ ਸਾਹਿਬ।
ਇੱਧਰਲੇ ਬੰਨੇ ਆ ਜਾਓ।
ਗਿੱਧੂ, ਅੱਜ ਦੀ ਵੀਡੀਓ ਬਣਾ ਗਰੁੱਪ ਵਿੱਚ ਪਾ ਦੇ।
ਥੋੜਾ ਪਿੱਛੇ ਨੂੰ।
ਆਏ ਵੇ ਵੇ ਵੇ।
ਦੇਖਿਓ ਸਾਹਮਣੇ ਇੱਥੇ ਜੀ, ਇੱਥੇ ਵੇਖਿਓ ਸਾਹਮਣੇ। ਹੋ ਜਾਓ ਨਾਲ ਹੋ ਜਾਓ। ਦੇਖਿਓ ਸਾਹਮਣੇ ਜੀ।
ਅੱਖ ਵੇ ਘੁੰਮਦੀ ਉਹਦੀ।
ਬਾਰੇ ਸਾਹਮਣੇ ਆਓ ਇੱਧਰ। ਦੇਖਿਓ ਜੀ।
ਆਏ।
ਇੱਧਰ ਵੇਖੋ ਜੀ, ਇੱਧਰ ਵੇਖੋ, ਸਾਹਮਣੇ ਵੇਖਿਓ। ਆਂਟੀ, ਸਾਹਮਣੇ ਵੇਖੋ।
ਹਾਏ, ਨਹਾਉਣਾ ਪੈਣਾ ਪੁੱਤ ਫੇਰ ਹੁਣ।
ਤੂੰ ਹੀ ਮਾਮੇ ਰਵਾ ਨਾ ਦਿਓ ਜਵਾਕ।
ਨਹੀਂ ਰੋਂਦਾ, ਪੱਕਾ ਕੀਤਾ ਹੁਣ।
ਪੱਕਾ ਕੀਤਾ ਵਾ?
ਅਗਲੇ ਦੇ ਕੱਢ ਲਿਆ।
ਓ ਯਾਰ।
ਚੱਲ।
ਉਹ ਸਿਰ ਦਾ ਪੰਗਾ ਪੈ ਗਿਆ ਓਏ, ਸਿਰ ਨਹਾਉਣਾ ਪੈਣਾ ਵਾ।
ਚੱਲ ਅਰਮਾਨ ਸਿਆਂ।
ਓਏ, ਸਿਰ ਨਾ ਨਹਾਈਂ, ਏਦਾਂ ਪੱਗ ਬੰਨ੍ਹ ਲਈਂ, ਵੇਖਾਂਗੇ ਆ ਕੇ ਜੇ ਠੰਡ ਘਟੂਗੀ।
ਇਹਦੇ ਮੈਂ ਪੱਗ ਬੰਨ੍ਹਣੀ ਇਹਦੇ ਸੱਚ ਮੈਂ, ਉਹ ਚਾਚਾ ਬਹਿ ਕੇ।
ਉਹ ਹੀ ਉਹਨੇ ਲਪੇਟਣਾ।
ਸੋਹਣਾ ਨਿਕਲਣਾ ਵਾ, ਸੋਹਣਾ ਨਿਕਲਣਾ ਵਾ।
ਹੁਣ ਸਿਰ ਨਾ ਨਹਾਈਂ, ਕੋਈ ਨਹੀਂ, ਠੰਡ ਬਹੁਤ ਆ, ਏਦਾਂ ਬੰਨ੍ਹ ਲਈਂ ਪੱਗ।
ਚਲੋ ਜੀ, ਚੱਲ ਪੁੱਤ। ਓਏ ਹੱਥ ਵੇ ਕੀਤਾ, ਹੱਥ ਵੇ ਕੀਤਾ। ਉੱਠ ਜਾ, ਉੱਠ ਜਾ, ਉੱਠਣ ਨੂੰ ਤੇ ਅੱਗੇ ਤਿਆਰ ਵਾ।
ਉਹ ਵੀ ਉੱਥੇ ਖਲੋ।
ਉੱਥੇ ਹੀ ਖਲੋ ਗਿਆ। ਚਲੋ ਜੀ।